ਓਏ ਵਾਹ ਭਾਈਓ ਤੇ ਭੈਣੋ, ਬਿਹਾਰ ਮੇਂ ਭਾਵੇਂ ਨਾ ਰਹੇ ਲਾਲੂ, ਮੈਂ ਤਾਂ खाता रहूंगा ਆਲੂ, ਆਰਗੈਨਿਕ ਆਲੂ। ਓਏ ਬਾਤ ਆਇਆ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ! ਇਹ ਤਾਂ ਭਾਈ ਆਲੂ ਆਲੂ ਕਰੇ ਪਏ ਨੇ ਤੁਸੀਂ ਸਾਰੇ ਪਾਸੇ। ਭਾਈ ਕਿਆ ਬਾਤਾਂ ਨੇ, ਕਰੜੇ ਕਰੜੇ ਪਏ ਆਲੂ।
ਹੋਰ ਆਲੂ ਪੋਲੇ ਹੁੰਦੇ ਆ ਸੰਤਰੇ ਵਾਂਗੂ। ਚੰਨੀ ਜੀ, ਤੁਸੀਂ ਵੀ ਟਿੱਚਰਾਂ ਜਿਹੀਆਂ ਕਰੀ ਜਾਂਦੇ ਹੋ ਊਈਂ।
ਆਹ ਤਾਂ ਆਲੂ ਬੜੇ ਸਵਾਦ ਬਣਦੇ ਆ ਭਾਈਓ ਤੇ ਭੈਣੋ। ਓਏ ਚਾਚਾ, ਮੇਰਾ ਕਰਾਤਾ ਖੁੰਡਾ ਯਾਰ ਤੈਂ, ਬੱਚਾ ਆਰਗੈਨਿਕ ਆਲੂਆਂ ਦਾ। ਏ ਕਿਉਂ, ਕੀ ਹੋ ਗਿਆ ਸੁੱਖਿਆ? ਓਏ ਹੋਰ ਯਾਰ, ਆਹ ਦੇਖ ਲਾ, ਚਾਰੇ ਪਾਸੇ ਲੋਕਾਂ ਦੇ ਕਿੰਨੀਆਂ ਕਿੰਨੀਆਂ ਬੋਰੀਆਂ ਆਲੂਆਂ ਦੀਆਂ ਭਰ ਗਈਆਂ ਤੇ ਸਾਡੇ ਖੇਤ ਚੋਂ ਨਿਕਲਿਆ ਦੋ ਟੋਕਰੇ ਆਲੂ। ਓਏ, ਉਹ ਤਾਂ ਰੇਹਾਂ ਸਪਰੇਹਾਂ ਵਾਲੇ ਆਲੂ ਐ, ਖਾ ਕੇ ਸੌ ਸੌ ਬਿਮਾਰੀਆਂ ਚਿੰਬੜਦੀਆਂ ਭਾਈਓ ਤੇ ਭੈਣੋ।
ਕਿਧਰੇ ਨੀ ਬਿਮਾਰੀਆਂ ਲਿੰਬੜਦੀਆਂ, ਅਸੀਂ ਤਾਂ ਆਏ ਸਾਲ ਖਾਂਦੇ, ਸਾਨੂੰ ਤਾਂ ਕੁਛ ਹੋਇਆ ਨਹੀਂ। ਮੈਨੂੰ ਲੱਗਦਾ ਐਤਕੀਂ ਤਾਂ ਆਪਾਂ ਨੂੰ ਜਾਂ ਤਾਂ ਆਲੂ ਉਧਾਰੇ ਮੰਗਣੇ ਪੈਣਗੇ ਤੇ ਜਾਂ ਫਿਰ ਆਪਾਂ ਨੂੰ ਮੁੱਲ ਲੈਣੇ ਪੈਣਗੇ। ਦੋ ਟੋਕਰੇ ਤਾਂ ਮੁੱਕ ਜਾਣਗੇ ਮਹੀਨੇ ਤਾਈਂ।
ਇਹਦੇ ਚੋਂ ਇੱਕ ਟੋਕਰਾ ਮੈਂ ਵੀ ਲੈ ਕੇ ਜਾਊਂ ਭਾਈਓ ਤੇ ਭੈਣੋ, ਮੈਂ ਵੀ ਤੁਹਾਡੇ ਨਾਲ ਹੈਲਪ ਕਰਾਈ ਐ। ਉਹ ਤੂੰ ਵਗ ਜਾ, ਵਗ ਜਾ ਚਾਚਾ, ਕਿਉਂ ਯਾਰ ਐਵੇਂ ਤੂੰ ਪੰਗੇ ਲਈ ਜਾਂਦਾ? ਡਈ ਖੜਾ ਤੈਨੂੰ ਮੈਂ ਟੋਕਰੇ ਆਲੂਆਂ ਦੇ। ਆਹ, ਤੂੰ ਦੋ ਚਾਰ ਆਲੂ ਚੱਕ ਤੇ ਡੰਡੀ ਲੱਗ। ਵੇ ਚੰਗਾ ਹੋਇਆ ਬਾਈ ਮੈਂ ਨਹੀਂ ਮੰਗੇ, ਨਹੀਂ ਤਾਂ ਮੈਨੂੰ ਵੀ ਦੇ ਦੇਣੀ ਸੀ ਤੁਸੀਂ ਲੱਖੂ ਦਾਣੇ।